भगवान मरण नहीं देता है, ना मरण दे और ना हमें भूलन दे।
जय श्री राम।
जय श्री राम।
कैसे हो?
ठीक है।
ठीक हो? बढ़िया है यहाँ पे? यहाँ पे ठीक है? खाना पीना मिलता है ना? ये आपकी सेवा कर रहे हैं अच्छी तरह।
ਸੜਕਾ ਨਾਲੋ ਤਾ ਚੰਗਾ ਹੀ ਹੈ, ਉੱਥੇ ਪਤਾ ਨਹੀਂ ਸੀ ਕੀ ਬਣਨਾ। ਇੱਕ ਚੰਗੀ ਜ਼ਿੰਦਗੀ ਤਾਂ ਜੀ ਰਿਹਾ, ਚੰਗਾ ਖਾ ਰਿਹਾ, ਚੰਗਾ ਪੀ ਰਿਹਾ, ਚੰਗਾ ਪਹਿਨ ਰਿਹਾ। ਕਿੰਨਾ ਸੋਹਣਾ ਵਾਤਾਵਰਨ ਹੈ ਜਿੱਥੇ ਅੱਜ ਇਹਨਾਂ ਨੂੰ ਜ਼ਿੰਦਗੀ ਜੀਣ ਦਾ ਮੌਕਾ ਮਿਲਿਆ। ਅਸੀਂ ਪਹੁੰਚੇ ਹਾਂ ਜੀ ਪਿੰਡ ਬੱਗੂਵਾਲ ਟੀਰਾ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ ਵਿਖੇ। ਇੱਥੇ ਆਸ ਨਿਵਾਸ ਆਸ਼ਰਮ ਜਿਹੜਾ ਦੋਸਤੋ ਬਣਾਇਆ ਗਿਆ ਹੈ। ਇਸ ਆਸ ਨਿਵਾਸ ਦੇ ਵਿੱਚ ਉਹਨਾਂ ਬੇਸਹਾਰਿਆਂ ਨੂੰ, ਉਹਨਾਂ ਭੈਣਾਂ ਭਰਾਵਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਲਿਆਇਆ ਜਾਂਦਾ ਹੈ ਜਿਹੜੇ ਸੜਕਾਂ ਦੇ ਉੱਤੇ ਤੁਸੀਂ ਦੇਖਦੇ ਹੋ ਕਿ ਇੱਕ ਨਰਕ ਭਰੀ ਜ਼ਿੰਦਗੀ ਜੀਉਣ ਦੇ ਲਈ ਮਜਬੂਰ ਹਨ। ਇੱਥੇ ਆ ਕੇ ਉਹ ਇੱਕ ਚੰਗੀ ਜ਼ਿੰਦਗੀ, ਚੰਗਾ ਜੀਵਨ ਜਿਉਂਦੇ ਹਨ। ਇਸ ਆਸ਼ਰਮ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਰਿਟਾਇਰਡ ਇੰਸਪੈਕਟਰ ਦੇਸਰਾਜ ਜੀ, ਜੋ ਕਿ ਬਹੁਤ ਹੀ ਚੰਗੇ ਢੰਗ ਦੇ ਨਾਲ ਸੇਵਾ ਨਿਭਾ ਰਹੇ ਹਨ। ਦੇਖੋ ਰੱਬ ਦੀਆਂ ਰੂਹਾਂ, ਇਹਨਾਂ ਦੇ ਲਈ ਕਿੰਨਾ ਵਧੀਆ ਜਿਹੜਾ ਰਹਿਣ ਦੇ ਲਈ ਨਿਵਾਸ ਬਣਾਇਆ ਹੋਇਆ ਹੈ। ਹੁਣ ਇਸ ਘਰ ਦੇ ਵਿੱਚ ਦੇਖੋ ਸਹੂਲਤਾਂ, ਅੱਜ ਕਿੰਨੀਆਂ ਗਊਆਂ ਵੀ ਰੱਖ ਲਈਆਂ ਔਰ ਗਊ ਮਾਤਾ ਦਾ ਦੁੱਧ ਜਿਹੜਾ ਇਹਨਾਂ ਰੂਹਾਂ ਨੂੰ ਪਿਲਾਇਆ ਜਾਂਦਾ ਹੈ।
ਇਹਦਾ ਫਾਇਦਾ ਸਾਨੂੰ ਇਹ ਹੈਗਾ ਵੀ ਇੱਕ ਤਾਂ ਸਾਨੂੰ ਦੁੱਧ ਮੁੱਲ ਲੈਣ ਨਹੀਂ ਜਾਣਾ ਪੈਂਦਾ। ਦੁੱਧ ਹੁਣ 6-7 ਕਿਲੋ ਵਰਤਦੇ ਆ। ਸਾਰਿਆਂ ਨੂੰ ਲੱਸੀ, ਦੁੱਧ, ਪਾਣੀ ਆਪ ਵੀ ਖਾਓ ਪੀਓ। ਫਿਰ ਰਾਤ ਨੂੰ ਅਸੀਂ ਹਰ ਇੱਕ ਨੂੰ ਦੁੱਧ ਦਿੰਦੇ ਹਾਂ।
ਇਹਨਾਂ ਰੂਹਾਂ ਦੇ ਦਰਸ਼ਨ ਮੈਂ ਤੁਹਾਨੂੰ ਤਾਂ ਕਰਾ ਰਿਹਾ ਕਿ ਤੁਹਾਡੇ ਚੋਂ ਹੀ ਕਿਸੇ ਦਾ ਭਰਾ ਵੀ ਹੋ ਸਕਦਾ, ਕਿਸੇ ਦਾ ਬਾਪ ਵੀ ਹੋ ਸਕਦਾ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਆਪਣੇ ਘਰ ਵੀ ਪਹੁੰਚ ਸਕਣ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਜਿਹੜਾ ਪਹੁੰਚੇ ਹਾਂ ਜੀ ਆਸ ਨਿਵਾਸ, ਆਸ ਨਿਵਾਸ ਜਿਹੜਾ ਆਸ਼ਰਮ ਹੈ ਸਾਡੇ ਬਲਾਚੌਰ ਇਲਾਕੇ ਦੇ ਵਿੱਚ, ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਬੈਠੇ ਰਿਟਾਇਰਡ ਇੰਸਪੈਕਟਰ ਦੇਸਰਾਜ ਜੀ, ਇਹਨਾਂ ਵੱਲੋਂ ਜਿਹੜਾ ਆਪਣੇ ਹੀ ਪਿੰਡ ਬੱਗੂਵਾਲ ਟੀਰੇ ਦੇ ਵਿੱਚ ਜਿਹੜਾ ਆਸ ਨਿਵਾਸ ਦੇ ਨਾਮ ਤੋਂ ਆਸ਼ਰਮ ਬਣਾਇਆ ਗਿਆ ਹੈ। ਸੋ ਆਸ਼ਰਮ ਦੇ ਵਿੱਚ ਉਹਨਾਂ ਅੰਗਹੀਣਾਂ ਨੂੰ, ਉਹਨਾਂ ਬੇਸਹਾਰਿਆਂ ਨੂੰ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਕੋਈ ਵੀ ਭੈਣ ਭਰਾ ਜਾਂ ਕੋਈ ਬਜ਼ੁਰਗ ਆਪਣੇ ਘਰ ਤੋਂ ਤੰਗ ਹੋ ਕੇ ਜਾਂ ਮੈਂਟਲੀ ਅਪਸੈਟ ਹੋਣ ਦੇ ਕਾਰਨ ਜਿਹੜਾ ਘਰੋਂ ਬੇਘਰ ਹੋ ਜਾਂਦੇ ਆ, ਉਹ ਰੋਡਾਂ ਦੇ ਉੱਤੇ ਜਿਹੜਾ ਉਤਰ ਜਾਂਦੇ ਆ, ਉਹਨਾਂ ਨੂੰ ਅਸੀਂ ਲਾਸਟ ਜਿਹੜਾ ਇਹੀ ਹੁੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਬਚਾਉਣ ਦੇ ਲਈ ਉਹਨਾਂ ਨੂੰ ਆਪਾਂ ਆਸ਼ਰਮਾਂ ਦੇ ਵਿੱਚ ਛੱਡਦੇ ਹਾਂ। ਸੋ ਇੱਦਾਂ ਹੀ ਅੱਗੇ ਜਿੱਦਾਂ ਆਪਾਂ ਲੁਧਿਆਣੇ ਜਾਈਦਾ ਸੀਗਾ ਸਾਡੇ ਸਤਿਕਾਰਯੋਗ ਉਸਤਾਦ ਜੀ ਗੁਰਪ੍ਰੀਤ ਸਿੰਘ ਮਿੰਟੂ ਜੀ ਉਹਨਾਂ ਦੇ ਕੋਲ, ਫਿਰ ਆਪਾਂ ਇੱਕ ਦੋ ਵਾਰ ਗਏ ਹਾਂ ਗੜ੍ਹਦੀਵਾਲ, ਸਾਡਾ ਵੱਡਾ ਭਾਜੀ ਮਨਜੋਤ ਵੀਰ ਜੋ ਬਹੁਤ ਚੰਗੀ ਸੇਵਾ ਨਿਭਾ ਰਿਹਾ ਹੈ। ਫਿਰ ਸਾਡੇ ਕੁਲਵੰਤ ਭਾਜੀ ਜੋ ਖੈੜ ਅੱਛਰਵਾਲ ਵਿੱਚ ਗੁਰੂ ਕੀ ਰਸੋਈ ਨਾਮ ਤੋਂ ਆਸ਼ਰਮ ਚਲਾ ਰਹੇ ਹਨ। ਸੋ ਸਾਨੂੰ ਸਾਰਿਆਂ ਦੇ ਕੋਲ ਹੀ ਜਾਣ ਦਾ ਮੌਕਾ ਮਿਲਦਾ। ਸੋ ਇੱਦਾਂ ਹੀ ਅੱਜ ਸਾਡੇ ਰਿਟਾਇਰਡ ਇੰਸਪੈਕਟਰ ਦੇਸਰਾਜ ਜੀ ਦੇ ਕੋਲ ਸਾਨੂੰ ਆਉਣ ਦਾ ਮੌਕਾ ਮਿਲਿਆ। ਸੋ ਭਾਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ, ਹੋਰ ਸੁਣਾਓ?
ਕਿਰਪਾ ਜੀ, ਕਿਰਪਾ।
ਬਹੁਤ ਕਿਰਪਾ ਤੁਹਾਡੀ, ਤੁਸੀਂ ਅੱਜ ਆਏ ਸਾਡੇ ਕੋਲ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹਨਾਂ ਦੇ ਕੋਲ ਆਉਣ ਦਾ ਮੌਕਾ ਇੱਦਾਂ ਮਿਲਿਆ ਦੋਸਤੋ, ਕੁਝ ਦਿਨ ਪਹਿਲਾਂ ਜਿਹੜੀ ਅਸੀਂ ਵੀਡੀਓ ਪਾਈ ਸੀ ਆਪਣੇ ਫੇਸਬੁੱਕ ਪੇਜ ਦੇ ਉੱਤੇ, ਰਾਤ ਦੇ ਸਮੇਂ ਦੇ ਵਿੱਚ ਜਿਹੜਾ ਮੈਂ ਡਿਊਟੀ ਤੋਂ ਆ ਰਿਹਾ ਸੀ, ਇੱਕ ਬਜ਼ੁਰਗ ਮੈਨੂੰ ਰੋਡ ਦੇ ਉੱਤੇ ਮਿਲੇ ਸੀ ਮਾੜੇ ਹਾਲਾਤਾਂ ਦੇ ਵਿੱਚ, ਔਰ ਤੁਹਾਨੂੰ ਵੀ ਪਤਾ ਸੀ ਵੀ ਉਹ ਮੰਦਬੁੱਧੀ ਸੀਗੇ, ਮੈਂਟਲੀ ਅਪਸੈਟ ਸੀਗੇ। ਸੋ ਮੈਂ ਇਹੀ ਸੋਚਿਆ ਕਿ ਆਪਾਂ ਜਿਹੜਾ ਰਾਤ ਦੇ ਸਮੇਂ ਇਸ ਟਾਈਮ ਇਹਨਾਂ ਨੂੰ ਹੁਣੇ ਹੀ ਕਿਤੇ ਨਾ ਕਿਤੇ ਜਿਹੜਾ ਇਹਨਾਂ ਨੂੰ ਜਿਹੜਾ ਛੱਡ ਦਈਏ, ਤਾਂ ਜੋ ਇਹ ਇੱਕ ਚੰਗੀ ਜ਼ਿੰਦਗੀ ਜੀ ਸਕਣ। ਤੁਹਾਨੂੰ ਵੀ ਪਤਾ ਕਿ ਰੋਡ ਦੇ ਉੱਤੇ ਟ੍ਰੈਫਿਕ ਬਹੁਤ ਹੋ ਰਹੀ ਹੈ, ਹਰ ਇਨਸਾਨ ਦੇ ਕੋਲ ਜਿਹੜਾ ਵਹੀਕਲ ਕਨਵੈਂਸ ਜਿਹੜਾ ਹੁਣ ਹੋ ਗਿਆ ਆ, ਕਾਰਾਂ ਬਹੁਤ ਤੇਜ਼ ਚੱਲਦੀਆਂ ਨੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕੋਈ ਬਜ਼ੁਰਗ ਜਾਂ ਸਾਡੇ ਭਾਈ ਭੈਣ ਜਿਹੜੇ ਐਕਸੀਡੈਂਟ ਹੋਣ ਦੇ ਨਾਲ ਜਿਹੜਾ ਇਸ ਦੁਨੀਆ ਤੋਂ ਚਲੇ ਜਾਣ। ਸੋ ਆਪਾਂ ਉੱਥੋਂ ਜਿਹੜਾ ਇੰਸਪੈਕਟਰ ਦੇਸਰਾਜ ਜੀ ਉਹਨਾਂ ਨੂੰ ਫੋਨ ਕੀਤਾ ਔਰ ਇਹਨਾਂ ਨੇ ਮੈਨੂੰ ਪਹਿਲਾਂ ਵੀ ਕਦੇ ਨਾਂਹ ਨਹੀਂ ਕੀਤੀ ਸੀ ਤੇ ਹੁਣ ਵੀ ਨਹੀਂ ਕੀਤੀ ਸੀ। ਤੇ ਆਪਾਂ ਉਸ ਬਜ਼ੁਰਗ ਨੂੰ ਜਿਹੜਾ ਇਹਨਾਂ ਦੇ ਕੋਲ ਭੇਜਿਆ। ਸੋ ਅੱਜ ਮੇਰੇ ਹਿਸਾਬ ਨਾਲ ਹਫ਼ਤਾ ਕੁ ਹੋ ਗਿਆ ਜੀ।
ਹਫ਼ਤਾ ਹੋ ਗਿਆ।
ਇੱਕ ਵੀਕ ਜਿਹੜਾ ਹੋ ਗਿਆ ਆ। ਸੋ ਅੱਜ ਮੈਂ ਡਿਊਟੀ ਤੋਂ ਫ੍ਰੀ ਸੀ, ਮੈਂ ਸੋਚਿਆ ਕਿ ਚਲੋ ਮੈਂ ਜਾ ਕੇ ਬਜ਼ੁਰਗਾਂ ਨੂੰ ਮਿਲ ਕੇ ਆਵਾਂ ਤੇ ਨਾਲੇ ਇੰਸਪੈਕਟਰ ਸਾਹਿਬ ਦਾ ਧੰਨਵਾਦ ਕਰਕੇ ਆਵਾਂ, ਜਿਹੜਾ ਅੱਜ ਕਰੀਬ 10-15 ਮੈਂਬਰਾਂ ਨੂੰ, ਮੰਦਬੁੱਧੀ ਜਿਹੜੇ ਪਰਿਵਾਰਕ ਮੈਂਬਰ ਆ ਜਿਹੜੇ, ਉਹਨਾਂ ਨੂੰ ਸਾਂਭ ਰਹੇ ਆ, ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਆ, ਉਹਨਾਂ ਨੂੰ ਭੋਜਨ ਛਕਾ ਰਹੇ ਆ, ਉਹਨਾਂ ਨੂੰ ਨਿਤਨੇਮ ਕਰਾ ਰਹੇ ਆ, ਉਹਨਾਂ ਨੂੰ ਜਿਹੜਾ ਇੱਕ ਚੰਗੀ ਜ਼ਿੰਦਗੀ ਜਿਹੜਾ ਜੀਣ ਦੇ ਲਈ ਆਪਣਾ ਕੀਮਤੀ ਸਮਾਂ ਦੇ ਰਹੇ ਆ। ਸੋ ਬਹੁਤ ਚੰਗਾ ਲੱਗਿਆ ਜੀ। ਮੈਂ ਦੂਜੀ ਵਾਰ ਅੱਜ ਤੁਹਾਡੇ ਆਸ਼ਰਮ ਦੇ ਵਿੱਚ ਆਇਆ ਹਾਂ ਤੇ ਮੈਨੂੰ ਅੱਗੇ ਨਾਲੋਂ ਬਹੁਤ ਵਧੀਆ ਲੱਗਿਆ ਕਿ ਪਰਮਾਤਮਾ ਦੀ ਬੜੀ ਕਿਰਪਾ ਤੁਹਾਡੇ ਤੇ ਵੀ। ਤੇ ਅੱਜ ਜਿਹੜਾ ਆਸ਼ਰਮ ਦੇ ਵਿੱਚ ਆ ਕੇ ਮੈਨੂੰ ਨਵੀਂ ਚੀਜ਼ ਇਹ ਲੱਗੀ ਕਿ ਜਿਹੜੀਆਂ ਛੋਟੀਆਂ-ਛੋਟੀਆਂ ਜਿਹੜੀਆਂ ਤੰਗੀਆਂ ਸੀਗੀਆਂ, ਉਹ ਚੱਕ ਹੋ ਰਹੀਆਂ ਆ। ਸੰਗਤ ਦਾ ਜਿਹੜਾ ਸਹਿਯੋਗ ਹੈ ਨਾ, ਤੁਹਾਨੂੰ ਮਿਲ ਰਿਹਾ ਆ।
ਸੰਗਤ ਦਾ ਬਹੁਤ ਮਿਹਰਬਾਨੀ। ਸੰਗਤ ਨਾਲ ਹੀ
ਤੇ ਹੋਰ ਵੀ ਜਿਹੜਾ ਆਪਾਂ ਆਪਣੇ ਇਲਾਕੇ ਬਲਾਚੌਰ ਦੇ ਭੈਣ ਭਰਾ ਆ, ਜਿਹੜੇ ਸੇਵਾ ਕਰਨੀ ਚਾਹੁੰਦੇ ਹਨ, ਜਿਹੜੇ ਤੁਹਾਡੇ ਨਾਲ ਜੁੜ ਸਕਣ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜ਼ਰੂਰ ਆਸ ਨਿਵਾਸ ਆਸ਼ਰਮ ਦੇ ਵਿੱਚ ਆ ਕੇ ਇੱਕ ਵਾਰ ਜ਼ਰੂਰ ਮਿਲੋ ਇਹਨਾਂ ਨੂੰ ਤੇ ਉਹਨਾਂ ਰੂਹਾਂ ਦੇ ਦਰਸ਼ਨ ਵੀ ਕਰੋ ਜਿਹੜੀਆਂ ਰੂਹਾਂ ਰੋਡ ਦੇ ਉੱਤੇ ਭਟਕਦੀਆਂ ਸੀ। ਜ਼ਰੂਰ ਆ ਕੇ ਇੱਕ ਵਾਰ ਮਿਲੋ। ਤੇ ਬਾਕੀ ਤੁਸੀਂ ਜੀ ਕੁਝ ਕਹਿਣਾ ਚਾਹੁੰਦੇ ਹੋ ਤਾਂ ਜ਼ਰੂਰ।
ਬਸ ਬੜੀ ਮਾਲਕ ਦੀ ਕਿਰਪਾ ਹੈ ਜੀ। ਅਸੀਂ ਇਹ ਪੂਰੇ ਤੌਰ ਤੇ ਮਹਾਰਾਜ ਦੀ ਸੰਗਤ ਦੀ ਦਇਆ ਨਾਲ, ਗੁਰੂ ਨਾਨਕ ਦੇਵ ਦੀ ਦਇਆ ਨਾਲ ਤੇ ਮਨੁੱਖਤਾ ਦੀ ਸੇਵਾ ਲਈ ਸਮਰਪਿਤ ਹੈ। ਵੀ ਜੇ ਕੋਈ ਜੀਵ ਕੋਈ ਜਿਹੜਾ ਬਹੁਤ ਮਤਲਬ ਹਾਲਾਤਾਂ ਵਿੱਚ ਜਿਹੜਾ ਲੋੜਵੰਦ ਹੋਵੇ, ਉਹ ਤੁਹਾਨੂੰ ਮਿਲਦਾ ਹੈ ਜਾਂ ਹੁੰਦਾ, ਜਦ ਮਰਜ਼ੀ ਆਓ, ਅਸੀਂ ਅੱਧੀ ਰਾਤ ਵੀ ਇਹਦੀ ਸੇਵਾ ਕਰਨ ਲਈ ਹਾਜ਼ਰ ਹਾਂ। ਬਾਕੀ ਮਾਲਕ ਦੀ ਬੜੀ ਕਿਰਪਾ ਹੈ ਤੇ ਜੋ ਵੀ ਜੀਵ ਸਾਡੇ ਕੋਲ ਆਇਆ, ਬੜਾ ਅਸੀਂ ਅੱਠ ਸੱਤ ਜੀ ਹੁਣ ਤੱਕ 2 ਸਾਲ ਸੇਵਾ ਹੋ ਗਏ ਚੱਲਦਿਆਂ ਨੂੰ। ਮੈਂ ਪਿਛਲੇ 23 'ਚ ਰਿਟਾਇਰ ਹੋਇਆ ਸੀਗਾ, SHO ਸੀਗਾ ਸਿਟੀ, ਉਹ ਤੋਂ ਬਾਅਦ ਸਿਟੀ ਹੁਸ਼ਿਆਰਪੁਰ ਤੋਂ। ਤੇ ਉਦੋਂ ਤੋਂ ਅਸੀਂ ਅੱਠ ਜੀਅ ਜਿਹੜੇ ਹੈਗੇ ਆ, ਜਿਹੜੇ ਸਹੀ ਕਰਕੇ, ਦਿਮਾਗੀ ਜਿਹੜਾ ਅਪਸੈਟ ਸੀਗੇ ਸਾਡੇ ਕੋਲ, ਸਹੀ ਆਏ, ਸਹੀ ਕਰਕੇ ਉਹਨਾਂ ਨੂੰ ਅਸੀਂ ਘਰੋਂ ਘਰੀਂ ਭੇਜ ਚੁੱਕੇ। ਹੋਰ ਵੀ ਜਿਹੜੇ ਜੀਅ ਹੁਣ ਸਾਡੇ ਕੋਲ ਹੈ 8-10, ਵਿੱਚੋਂ ਪੰਜ ਚਾਰ ਮੁੰਡੇ ਬਿਲਕੁਲ ਹੁਣ ਸਹੀ ਚੱਲ ਰਹੇ ਆ। ਤੇ ਉਹਨਾਂ ਨੂੰ ਅਸੀਂ ਆਪੋ ਆਪਣੇ ਜਦੋਂ ਠੀਕ ਹੋ ਜਾਂਦੇ ਆ ਤਾਂ ਉਹਨਾਂ ਨੂੰ ਅਸੀਂ ਉਹਨਾਂ ਦੇ ਘਰਾਂ 'ਚ ਫੈਮਲੀਆਂ 'ਚ ਭੇਜ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਚੰਗੀ ਗੱਲ ਹੈ। ਸੋ ਇੱਕ ਮੈਂ ਆਪਣੇ ਬਲਾਚੌਰ ਇਲਾਕੇ ਦੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਕਿ ਅਗਰ ਤੁਹਾਡੇ ਕਿਸੇ ਵੀ ਪਿੰਡ ਦੇ ਵਿੱਚ ਜਾਂ ਰੋਡ ਦੇ ਉੱਤੇ ਤੁਸੀਂ ਜਾਂਦੇ ਆ, ਤੁਹਾਨੂੰ ਕੋਈ ਬਜ਼ੁਰਗ ਮਿਲਦਾ ਹੈ ਜਾਂ ਕੋਈ ਬਜ਼ੁਰਗ ਨੂੰ ਜਿਹੜਾ ਬੰਦੀ ਬਣਾ ਕੇ ਰੱਖ ਲੈਂਦੇ ਆ, ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਬੰਦੀ ਬਣਾ ਕੇ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਹੈ। ਸੋ ਉਹਨਾਂ ਬਾਰੇ ਵੀ ਸਾਨੂੰ ਜਿਹੜਾ ਸੁਚੇਤ ਕਰੋ, ਤਾਂ ਜੋ ਆਪਾਂ ਉਹਨਾਂ ਨੂੰ ਜਿਹੜਾ ਚੰਗੀ ਜ਼ਿੰਦਗੀ ਜੀਣ ਦੇ ਲਈ ਇੱਥੇ ਲੈ ਕੇ ਆਈਏ, ਉਹਨਾਂ ਨੂੰ ਜਿਹੜਾ ਮਾੜੀ ਜ਼ਿੰਦਗੀ ਚੋਂ ਕੱਢੀਏ। ਸਾਨੂੰ ਪਤਾ ਕਿ ਕਿੱਦਾਂ ਲੋਕ ਜਿਹੜਾ ਅੱਜ ਕੱਲ੍ਹ ਬਜ਼ੁਰਗਾਂ ਨੂੰ ਜਿਹੜਾ ਇਸਤੇਮਾਲ ਕਰ ਰਹੇ ਆ, ਭੈਣਾਂ ਭਰਾਵਾਂ ਨੂੰ ਜਿਹੜਾ ਇਸਤੇਮਾਲ ਕਰ ਰਹੇ ਆ, ਛੋਟੇ ਛੋਟੇ 15-15 ਸਾਲ ਦੇ ਜਿਹੜੇ ਬੱਚਿਆਂ ਨੂੰ ਘਰਾਂ ਦੇ ਵਿੱਚ ਕੰਮ ਕਰਾਉਂਦੇ ਆ ਜਾਂ ਪਸ਼ੂਆਂ ਦਾ ਕੰਮ ਕਰਾਉਂਦੇ ਆ। ਸੋ ਉਹਨਾਂ ਤੋਂ ਆਪਾਂ ਜਿਹੜਾ ਉਹਨਾਂ ਨੂੰ ਰਾਹਤ ਦਵਾਈਏ। ਜ਼ਰੂਰ ਆਪਣੇ ਇਲਾਕੇ ਦੇ ਵਿੱਚ ਕਿਤੇ ਵੀ ਤੁਹਾਨੂੰ ਲੱਗੇ ਤਾਂ ਸਾਨੂੰ ਸਾਡੇ ਫੋਨ ਦੇ ਉੱਤੇ ਜਿਹੜਾ ਸਾਡੇ ਨਾਲ ਸੰਪਰਕ ਕਰੋ। ਸਾਡੇ ਫੇਸਬੁੱਕ ਪੇਜ ਦੇ ਉੱਤੇ ਸਾਡਾ ਨੰਬਰ ਜਿਹੜਾ ਮੈਂਸ਼ਨ ਹੈ। ਸੋ ਬਾਕੀ ਜੋ ਵੀ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਰਿਹਾ ਆ, ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਸੋ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਤੁਸੀਂ ਇੰਸਪੈਕਟਰ ਸਾਹਿਬ ਨੂੰ, ਇਹਨਾਂ ਦੇ ਪਰਿਵਾਰ ਨੂੰ ਵੱਧ ਤੋਂ ਵੱਧ ਯੋਗਦਾਨ ਦਿਓ, ਤਾਂ ਜੋ ਇਸ ਆਸ ਨਿਵਾਸ ਨੂੰ ਹੋਰ ਵੱਡਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਵੈ ਸਰਬ ਸਮਾਲੇ। ਬਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਬਾਵਣਹਾਰੇ। ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਣਹਾਰੇ। ਗਾਵਣ ਤੁਧਨੋ ਪਵਨ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣ, ਲਿਖ ਲਿਖ ਧਰਮ ਵਿਚਾਰੇ। ਗਾਵਣ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ।
ਗਾਵਣ ਤੁਧਨੋ ਇੰਦਰ ਇੰਦਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਣ ਤੁਧਨੋ ਸਿੱਧ ਸਮਾਧੀ ਅੰਦਰ, ਗਾਵਣ ਤੁਧਨੋ ਸਾਧ ਵਿਚਾਰੇ। ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਵੀਰ ਕਰਾਰੇ। ਗਾਵਣ ਤੁਧਨੋ ਪੰਡਤ ਪੜਨ ਰਿਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਣ ਤੁਧਨੋ ਮੋਹਣੀਆਂ ਮਨ ਮੋਹਣ, ਸੁਰਗ ਮਛ ਪਿਆਲੇ। ਗਾਵਣ ਤੁਧਨੋ ਰਤਨ ਉਪਾਏ ਤੇਰੇ, 68 ਤੀਰਥ ਨਾਲੇ।